ਛੇ ਪੋਹ ਨੂੰ Guru Gobind Singh ji ਨੇ ਇਹ ਕਿਲਾ ਛੱਡਿਆ ਸੀ ਜੀ ਆਨੰਦਗੜ੍ਹ ਦਾ। ਕਿਹੜੇ ਰਸਤੇ Guru Gobind Singh ji ਇੱਥੋਂ ਗਏ ਸੀਗੇ, ਕਿੰਨਾ ਜਿਹੜਾ ਸੋਨਾ ਚਾਂਦੀ ਉਸ ਵੇਲੇ ਇਸ ਕਿਲੇ ਦੇ ਵਿੱਚ ਸੀਗਾ ਤੇ ਉਹ ਕਿੱਥੇ ਗਿਆ, ਉਸ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਤੇ Guru Gobind Singh ji ਕਿੱਥੇ ਦਰਬਾਰ ਲਗਾਉਂਦੇ ਸੀਗੇ, ਕਿੰਨੇ ਸਿੰਘ ਉਹਨਾਂ ਦੇ ਨਾਲ ਉਸ ਵੇਲੇ ਮੌਜੂਦ ਸੀ ਜਦੋਂ ਕਿਲਾ ਖਾਲੀ ਕੀਤਾ। ਪਹਾੜੀ ਫੌਜਾਂ ਤੇ ਮੁਗਲ ਫੌਜਾਂ ਨੇ ਲਗਾਤਾਰ ਛੇ ਮਹੀਨੇ ਇਸ ਕਿਲੇ ਦੇ ਆਲੇ ਦੁਆਲੇ ਜਿਹੜਾ ਘੇਰਾ ਬੰਨੀ ਰੱਖਿਆ ਤੇ Guru Gobind Singh ji ਮਹਾਰਾਜ ਨੂੰ ਵਾਰ-ਵਾਰ ਸੰਦੇਸ਼ ਭੇਜੇ ਜਾ ਰਹੇ ਸੀ ਵੀ ਤੁਸੀਂ ਕਿਲਾ ਖਾਲੀ ਕਰ ਦਿਓ, ਤੁਹਾਨੂੰ ਕੁਝ ਵੀ ਨਹੀਂ ਕਿਹਾ ਜਾਊਗਾ, ਜਿੱਧਰ ਜਾਣਾ ਚਾਹੁੰਦੇ ਹੋ ਤੁਸੀਂ ਜਾ ਸਕਦੇ ਹੋ। ਤੇ ਵਾਰ-ਵਾਰ ਕੁਝ ਸਿੰਘ ਵੀ ਗੁਰੂ ਜੀ ਨੂੰ ਬੇਨਤੀਆਂ ਕਰ ਰਹੇ ਸੀ ਵੀ ਆਪਾਂ ਕਿਲਾ ਛੱਡ ਦਈਏ। ਮਾਤਾ ਗੁਜਰੀ ਜੀ ਨੇ ਵੀ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਸੀ ਵੀ ਆਪਾਂ ਜਿਹੜਾ ਹੁਣ ਕਿਲਾ ਛੱਡ ਦਿਓ, ਰਾਸ਼ਨ ਪਾਣੀ ਜਿਹੜਾ ਕਿਲੇ ਦੇ ਵਿੱਚ ਉਹ ਖਾਲੀ ਹੋ ਚੁੱਕਿਆ ਸੀ। ਪਰ ਗੁਰੂ ਜੀ ਕਿਲਾ ਨਹੀਂ ਛੱਡਣਾ ਚਾਹੁੰਦੇ ਸੀ। ਉਹਨਾਂ ਨੂੰ ਪਤਾ ਸੀ ਵੀ ਮੁਗਲ ਫੌਜਾਂ ਤੇ ਪਹਾੜੀ ਫੌਜਾਂ ਅੱਗੇ ਉਹਨਾਂ ਨਾਲ ਤੇ ਉਹਨਾਂ ਦੇ ਸਿੰਘਾਂ ਨਾਲ ਕੀ ਕਰਨਗੀਆਂ। ਆ ਜਿਹੜਾ ਤੁਸੀਂ ਤਪਸਥਾਨ ਵੇਖ ਰਹੇ ਹੋ, ਇਹ ਮਾਤਾ ਸਾਹਿਬ ਕੌਰ ਜੀ ਦਾ। ਮਾਤਾ ਸਾਹਿਬ ਕੌਰ ਦਾ ਕੋਈ ਵੀ ਪੁੱਤਰ ਨਹੀਂ ਸੀ ਤੇ Guru Gobind Singh ji ਨੇ ਉਹਨਾਂ ਨੂੰ ਖਾਲਸੇ ਦੀ ਮਾਤਾ ਹੋਣ ਦਾ ਮਾਣ ਦਿੱਤਾ ਸੀ ਵੀ ਜਿਹੜਾ ਖਾਲਸਾ ਉਹ ਤੁਹਾਡਾ ਹੀ ਪੁੱਤਰ ਹੈਗਾ। ਤਾਂ ਇਸ ਜਗ੍ਹਾ ਤੇ ਮਾਤਾ ਸਾਹਿਬ ਕੌਰ ਜੀ ਜਿਹੜੇ ਆ ਤਪ ਕਰਿਆ ਕਰਦੇ ਸੀ। ਤਾਂ ਹੁਣ ਗੱਲ ਕਰਦੇ ਹਾਂ, ਜਦੋਂ ਆਨੰਦਗੜ੍ਹ ਦਾ ਕਿਲਾ ਛੱਡਿਆ ਸੀ ਉਸ ਵੇਲੇ ਬਹੁਤ ਸਾਰਾ ਸੋਨਾ ਜਿਹੜਾ ਉਹ ਸਤਲੁਜ ਦੇ ਵਿੱਚ ਵਹਾ ਦਿੱਤਾ ਗਿਆ ਸੀ। Guru Gobind Singh ji ਮਹਾਰਾਜ ਕਹਿੰਦੇ ਸੀ ਵੀ ਜਿਹੜਾ ਮੇਰਾ ਖਾਲਸਾ ਹੈ ਤੇ ਆਨੰਦਗੜ੍ਹ ਦੇ ਕਿਲੇ ਵਿੱਚ ਜਿਹੜੇ ਸਿੰਘ ਨੇ ਉਹਨਾਂ ਨੇ ਮੈਨੂੰ ਬਹੁਤ ਸਾਰੀਆਂ ਜੰਗਾਂ ਵਿੱਚ ਮੇਰਾ ਸਾਥ ਦਿੱਤਾ ਹੈ। ਇਹ ਜਿਹੜਾ ਸੋਨਾ ਹੈਗਾ, ਇਹ ਜਿਹੜੇ ਹੀਰੇ ਨੇ, ਇਹ ਜਿਹੜੇ ਜਵਾਹਰਤ ਨੇ, ਇਹ ਕਿਸੇ ਦੇ ਮੁੱਲ ਨਹੀਂ, ਮੇਰੇ ਖਾਲਸੇ ਤੋਂ ਵੱਡੇ ਨਹੀਂ। ਤੇ ਬਹੁਤ ਸਾਰੀਆਂ ਤੋਪਾਂ ਵੀ ਸੀ ਜਿਹੜੀਆਂ ਸਤਲੁਜ ਦੇ ਵਿੱਚੋਂ ਵਹਾ ਦਿੱਤੀਆਂ ਗਈਆਂ ਸੀ। ਸ਼ਾਮ ਨੂੰ Guru Gobind Singh ji ਨੇ ਅਨੰਦਪੁਰ ਦੀਆਂ ਗਲੀਆਂ ਵਿੱਚ ਆਖਰੀ ਗੇੜਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਕਿਲਾ ਛੱਡਿਆ। ਸਭ ਤੋਂ ਪਹਿਲਾਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਭੇਜਿਆ ਗਿਆ ਤੇ ਉਹਨਾਂ ਦੇ ਨਾਲ ਜਿਹੜੇ ਕੁਝ ਸ਼ਸਤਰਧਾਰੀ ਸਿੰਘ ਸੀ। ਉਸ ਤੋਂ ਬਾਅਦ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ, ਉਹਨਾਂ ਨੂੰ ਭੇਜਿਆ ਗਿਆ ਤੇ ਉਹਨਾਂ ਦੇ ਨਾਲ ਵੀ ਜਿਹੜੇ ਕੁਝ ਸਿੰਘ ਤੋਰੇ ਗਏ। ਤੇ ਉਦੋਂ ਬਾਅਦ ਕੁਝ ਹੋਰ ਜਿਹੜੇ ਬੁੱਢੇ ਸਿੰਘ ਸੀ ਤੇ ਹੋਰ ਬੀਬੀਆਂ ਸੀ ਜਿਹੜੀਆਂ, ਉਹਨਾਂ ਨੂੰ ਤੋਰਿਆ ਗਿਆ। ਸਭ ਤੋਂ ਵਿਚਕਾਰ Guru Gobind Singh ਮਹਾਰਾਜ ਸੀ ਤੇ ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ, ਜੋ ਸਭ ਤੋਂ vadde sahibjade ਸੀ, ਉਹ ਸਭ ਤੋਂ ਪਿੱਛੇ ਸੀ ਤੇ ਉਹਨਾਂ ਦੇ ਨਾਲ ਭਾਈ ਉਦੇ ਸਿੰਘ ਸੀਗੇ। ਤੇ ਕਈ ਵਾਰ ਲਿਖਿਆ ਮਿਲਦਾ ਵੀ ਕਈ ਵਾਰ ਜਿਹੜਾ vadde ਸਾਹਿਬਜ਼ਾਦਾ ਅਜੀਤ ਸਿੰਘ ਨੇ ਮੁੜ ਮੁੜ ਕੇ ਆਨੰਦਗੜ੍ਹ ਦੇ ਕਿਲੇ ਨੂੰ ਵੇਖਿਆ ਤੇ ਜਦੋਂ ਇੱਕ ਸਿੰਘ ਵੱਲੋਂ ਉਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਇਦਾਂ ਕਿਉਂ ਕਰ ਰਹੇ ਹੋ, ਤਾਂ ਉਹਨਾਂ ਨੇ ਕਿਹਾ ਵੀ ਮੈਂ ਕਾਫੀ ਸਮਾਂ ਆਪਣੀ ਜ਼ਿੰਦਗੀ ਦਾ ਤਕਰੀਬਨ ਸਤਾਰਾਂ ਅਠਾਰਾਂ ਸਾਲ ਇਸ ਜਗ੍ਹਾ ਤੇ ਬਿਤਾਏ ਨੇ, ਵੀ ਦੁਬਾਰਾ ਇੱਥੇ ਮੁੜ ਕੇ ਆਉਂਗਾ ਜਾਂ ਨਹੀਂ, ਤਾਂ ਇਸ ਕਰਕੇ ਮੈਂ ਵਾਰ-ਵਾਰ ਇਸ ਜਗ੍ਹਾ ਨੂੰ ਵੇਖ ਰਿਹਾ ਸੀ। ਤਾਂ ਦੋਸਤੋ, ਇਹ ਆਨੰਦਗੜ੍ਹ ਦਾ ਕਿਲਾ ਹੁਣ ਬਿਲਕੁਲ ਉਸੇ ਸ਼ੇਪ ਦੇ ਵਿੱਚ ਜਿਹੜਾ ਬਣਾਇਆ ਹੋਇਆ, ਦੇਖ ਲਓ ਤੁਸੀਂ ਆਨੰਦਗੜ੍ਹ ਦਾ ਕਿਲਾ, ਇੱਥੇ ਸਾਰਾ ਜਿਹੜਾ ਇਤਿਹਾਸ ਵੀ ਲਿਖਿਆ। Guru Gobind Singh ji ਨੇ ਆਪ ਜਿਹੜਾ ਇਹ ਕਿਲਾ ਬਣਵਾਇਆ ਸੀ। ਇਸ ਕਿਲੇ ਦੇ ਅੰਦਰੋਂ ਪੁਰਾਣੀਆਂ ਕੰਧਾਂ ਉਸ ਵੇਲੇ ਦੀਆਂ ਤੇ ਜਿੱਥੇ Guru Gobind Singh ਮਹਾਰਾਜ ਦਰਬਾਰ ਲਗਾਉਂਦੇ ਹੁੰਦੇ ਸੀ, ਉਹ ਥਾਂ ਵੀ ਮੌਜੂਦ ਆ ਤੇ ਇਸ ਕਿਲੇ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਗੰਜ ਸਾਹਿਬ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਿੰਨ ਵਾਰ ਪਰਿਕਰਮਾ ਕੀਤੀ ਸੀ। ਗੰਜ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਜਿਹੜਾ ਅੰਤਮ ਸੰਸਕਾਰ ਕੀਤਾ ਗਿਆ ਸੀਗਾ ਤੇ ਇੱਕ ਉਦਾਸੀ ਸਾਧੂ ਗੁਰਬਖਸ਼ ਸਿੰਘ ਜੀ ਨੂੰ ਕਿਹਾ ਸੀ ਵੀ ਇਸ ਪਵਿੱਤਰ ਥਾਂ ਦੀ ਜਿਹੜੀ ਹੁਣ ਸੇਵਾ ਸੰਭਾਲ ਹੈ, ਉਹ ਤੁਸੀਂ ਕਰਨੀ ਹੈ। ਉਸ ਤੋਂ ਬਾਅਦ Guru Gobind Singh ji ਅੱਗੇ ਨੂੰ ਚਲੇ ਗਏ ਸੀ ਕੀਰਤਪੁਰ ਸਾਹਿਬ ਵੱਲ। ਕੀਰਤਪੁਰ ਜਾਂਦੇ ਜਾਂਦੇ ਜਿਹੜਾ ਮੁਗਲ ਫੌਜਾਂ ਨੇ ਆਕਰਮਣ ਕਰਤਾ ਸੀ, ਹਮਲਾ ਬੋਲਤਾ ਸੀ, ਤਾਂ ਸਭ ਤੋਂ ਪਿੱਛੇ ਜਿਹੜੇ ਬਾਬਾ ਅਜੀਤ ਸਿੰਘ ਸਭ ਤੋਂ vadde sahibjade ਸੀ, ਉਹ ਲੜ ਰਹੇ ਸੀਗੇ। ਤਾਂ ਉਸ ਤੋਂ ਬਾਅਦ ਜਿਹੜਾ ਪਰਿਵਾਰ ਵਿਛੋੜਾ ਹੋਇਆ, ਅੱਗੇ ਆਪਾਂ ਹੋਰ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪਰ ਆਜੋ ਤੁਹਾਨੂੰ ਪਹਿਲਾਂ ਉਹ ਪਵਿੱਤਰ ਥਾਂ ਦਿਖਾਉਂਦੇ ਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਲਗਾਉਂਦੇ ਸੀ। ਆਹ ਪੁਰਾਣੀਆਂ ਕੰਧਾਂ ਜਿਹੜੀਆਂ ਹੁਣ ਵੀ ਮੌਜੂਦ ਨੇ, ਆ ਤੁਸੀਂ ਵੇਖ ਲਓ, ਮਸੂਰੀ ਇੱਟਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਇਹ ਕੰਧਾਂ ਆਨੰਦਗੜ੍ਹ ਦੇ ਕਿਲੇ ਵਿੱਚ ਆ ਕੇ ਤੁਸੀਂ ਵੇਖ ਸਕਦੇ ਹੋ। ਤਾਂ ਇੱਥੇ ਜਿਹੜਾ ਤੁਸੀਂ ਵੇਖ ਲਓ ਵੀ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਲਗਾਉਂਦੇ ਹੁੰਦੇ ਸੀ ਤੇ ਆਹ ਕਿਲੇ ਦੀਆਂ ਜਿਹੜੀਆਂ ਕੰਧਾਂ ਤੁਸੀਂ ਵੇਖ ਲਓ। ਤੇ ਬਾਹਰਲੇ ਪਾਸੇ ਚੱਲਦੇ ਆ ਜੋ ਕਿਲੇ ਦੇ ਤੁਹਾਨੂੰ ਬਾਹਰ ਥੋੜਾ ਜਿਹਾ ਹੋਰ ਦਿਖਾਉਂਦੇ ਆਂਗੇ। ਤਾਂ ਇੱਧਰ ਦੇਖ ਲਓ, ਇੱਕ ਬੌਲੀ ਸਾਹਿਬ ਬਣਿਆ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਦਾ, ਜਿੱਥੇ ਹੁਣ ਵੀ ਪਾਣੀ ਤੁਸੀਂ ਆ ਕੇ ਪੀ ਸਕਦੇ ਹੋ। ਪਵਿੱਤਰ ਪਾਣੀ ਜਿਹੜਾ ਹੁਣ ਵੀ ਨਿਕਲਦਾ, ਜਿਹੜਾ ਉਸ ਵੇਲੇ ਉੱਥੋਂ ਜਿਹੜਾ ਵਗਦਾ ਸੀ ਬੌਲੀ ਦੇ ਵਿੱਚੋਂ। ਇਸ਼ਨਾਨ ਕਰਨ ਵਾਸਤੇ ਇੱਥੋਂ ਹੀ ਜਿਹੜਾ ਪਾਣੀ ਲਿਆ ਜਾਂਦਾ ਸੀ। ਆਹ ਦੇਖੋ, ਬਹੁਤ ਨੀਚੇ ਜਾ ਕੇ ਜਿਹੜੀ ਉਹ ਪਵਿੱਤਰ ਥਾਂ ਬਣੀ ਹੋਈ ਹੈਗੀ ਤੇ ਉਸ ਵੇਲੇ ਦੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਨੰਦਗੜ੍ਹ ਦੇ ਕਿਲੇ ਦੇ ਵਿੱਚ ਰਹਿੰਦੇ ਸੀਗੇ। ਦੋਸਤੋ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਕੋਈ ਗਲਤੀ ਹੋਈ ਤਾਂ ਮਾਫ ਜਰੂਰ ਕਰਿਓ ਤੇ ਸ਼ੇਅਰ ਜਰੂਰ ਕਰ ਦਿਓ ਜੇਕਰ ਵੀਡੀਓ ਵਧੀਆ ਲੱਗੀ ਤਾਂ।